ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਜਪਦੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦਿ ਜਪ ਆਦੂ ਸੱਚ ਜੁਗਾਦ ਸੱਚ ਐ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚਣਾ ਹੋਬਈ ਜੇ ਸੋਚੀ ਲੱਖ ਵਾਰ ਛੁਪੈ ਛੁਪਣਾ ਹੋਬਈ ਜੇ ਲਾਇ ਰਹਾ ਲਿਵਤਾਰ ਭੁਖਿਆ ਧੁਖ ਨ ਉਤਰੇ ਜੇ ਬੰਨਾ ਪ੍ਰੀਆ ਪਾਰ ਸਾਹਿਬ ਸਿਆਣ ਪੰਖ ਹੋਏ ਤਾਂ ਇੱਕ ਨਾ ਚੱਲੇ ਨਾਲ ਉਸ ਤਿਆਰਾ ਹੋਈ ਹੈ ਕਬੂੜਾ ਟੁੱਟਾ ਪਾਲ ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋ ਬਨਿਆਕਾਰ ਹੁਕਮਨ ਕਹਿਆ ਜਾਏ ਹੁਕਮੀ ਹੋ ਬਨ ਜੀ ਹੁਕਮ ਮਲੇ ਵੜਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ ਇਕ ਨਾ ਆਕਮੀ ਬਖਸ਼ੀਸ ਇਕ ਹੁਕਮੀ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਰੋਕ ਨ ਕੋਏ ਨਾਨਕ ਹੁਕਮੈ ਜੇ ਬੁੱਝੈ ਤਾ ਹਉ ਮੈਂ ਕਹਿ ਨ ਕੋਏ ਗਾਵੈ ਕੋ ਤਾਨ ਹੋਵੇ ਕਿ ਸੈਤਾਨ ਗਾਵੈ ਕੋ ਦਾਤ ਜਾਣੈ ਨੀਸ਼ਾਨ ਗਾਵੈ ਕੋ ਗੁਣ ਬੜਿਆਈਆਂ ਚਾਰ गावै को विद्या बेक विचार गावै को साज करे तन केह गावै को जी ले फिर देह गावै पूजा पद सह दूर गावै को बेखह हादरा दूर कथ कत न कथी न आवे टोट कथ कथ कत कथी कोटि कोट कोट दिन दा दे लंदे थक पाहे ਜੁਗਾ ਦੁਗੰਤਰ ਖਾਹੀ ਖਾਏ ਹੁਕਮੀ ਹੁਕਮ ਚਲਾਏ ਰਾਹ ਨਾਨਕ ਵਿਖਸਾ ਵੇ ਪਰਵਾਹ ਦਾਤਾ ਸਾਹਿਬ ਸਾਚਨਾਏ ਭਾਖਿਆ ਭਉ ਅਪਾਰ ਅਖੇ ਮੰਗੇ ਦੇਹ ਦੇਹ ਦਾਤ ਕਰੇ ਦਾਤਾਰ ਏਰ ਕੇ ਅੱਗੇ ਰਖੀਐ ਜਿਤ ਦਿਸੈ ਦਰਬਾਰ ਮਹੌਕੇ ਬੋਲਣ ਬੋਲੀਐ ਦਿੱਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਤਨਾਮ ਵੜੇ ਆਈ ਵਿਚਾਰ ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ ਨਾਨਕ ਏਵੈ ਜਾਣੀਐ ਸਭ ਆਪੇ ਸਤਿਆਰ ਆਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਝਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਦਾਬੀਏ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾ ਸਮਾਈ ਗੁਰਈਸਰ ਗੁਰੂ ਗੋ ਰਖ ਬਰਮਾ ਗੁਰ ਪਾਰਵਤੀ ਮਾਈ ਜੇ ਹਉ ਜਾਣਾ ਆਖਾ ਨਹੀਂ ਕਹਿਣਾ ਕਤ ਨ ਜਾਇ ਗੁਰਾ ਇਕ ਦੇਹ 부ਝਾਈ ਸਭ ਨ ਜੀਆ ਕਾ ਇਕ ਦਾਤਾ ਤੋ ਮੈਂ ਵਿਸਰ ਨ ਜਾਇ ਇਹਰ ਤਨ ਆਵਾਂ ਦੇ ਤਿਸ ਭਾਵਾਂ ਬਿਨ ਭਾਣ ਕੇ ਨਾਏ ਕਰੀ ਜੇ ਤਿਸਰ ਟੋ ਪਾਈ ਵੇਖਾ ਗੁਣ ਕਰਮਾ ਕੇ ਮਿਲ ਲੈ ਲਈ ਮਤ ਉਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਵ ਜਾਈ ਸਭਨਾ ਜੀਆਂ ਦਾ ਇੱਕ ਦਾਤਾ ਉਹ ਮੈਂ ਵਿਸਰਨ ਜਾਈ ਜੇ ਜੁਗ ਚਾਰਿਆ ਅਰਜਾ ਹੋਰ ਦਸੂਣੀ ਹੋਏ ਨਵਾ ਖੰਡਾਂ ਵਿੱਚ ਜਾਣੀ ਐ ਨਾਲ ਚੱਲੈ ਸਭ ਕੋਈ ਚੰਗਾ ਨੌਰ ਖਾਏ ਕੈ ਜਸ ਕੀਰਤ ਜਗ ਲੇ ਜੀਤ ਸੰਦਰ ਨਿਆ ਬਈ ਤਵਾ ਤਨ ਪੁੱਛੈ ਕਿ ਈਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਕਿਹਾ ਕੋਈ ਨ ਸੁਝੈ ਜੇ ਤਸਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਤਵਨ ਆਕਾਸ ਸੁਣਿਆ ਦੀਪ ਰੋ ਪਾਤਲ ਸੁਣਿਆ ਕੋਈ ਨ ਸਕੈ ਕਾਲ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ ਸੁਣਿਆ ਇਸਤਰ ਪਰਮਾੰਦ ਸੁਣਿਆ ਮੁਖ ਸਾਲਾ ਹਨਮੰਦ ਹੁਣੇ ਜੋਗਜੁਗਤ ਤਨ ਭੇਦ ਸੁਣਿਆ ਸਾਤ ਸਮਰਤ ਵੇਦ ਨਾਨਕ ਭਗਤਾਂ ਅਸਦਾ ਵਿਗਾਸ ਸੁਣਿਆ ਦੁਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ 86 ਕਾ ਇਸਨਾਨ ਸੁਣਿਆ ਪੜਪੜ ਪਾਵੇ ਹਿਮਾਨ ਸੁਣਿਆ ਲਾਗਾ ਸਾਇਜ ਧਿਆਨ ਨਾਨਕ ਭਗਤਾਂ ਅਸਦਾ ਵਿਗਾਸ ਹੁਣੈ ਦੂਖ ਪਾਪ ਕਾ ਨਾਸ ਸੁਣੈ ਸਰਾ ਗੁਨਾ ਕੇ ਗਾ ਸੁਣੈ ਸਿਖ ਪੀਰ ਪਤਸ਼ਾਹ ਹੁਣੈ ਅੰਦੇ ਪਾਵੇ ਰਾਹ ਹੁਣੈ ਹਾਥ ਬਯਸ ਗਾ ਨਾਨਕ ਭਗਤਾਂ ਸਦਾ ਵਿਗਾਸ ਹੁਣੈ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕੈ ਨ ਜਾਏ ਜੇ ਕੋ ਕਹਿ ਪਿਛੈ ਪਛਤਾਏ ਕਾਗਦ ਕਲਮ ਨ ਲਿਖਣ ਹਾਰ ਮੰਨੇ ਕਾ ਬੇਕਰਨ ਵਿਚਾਰ ਐਸਾ ਨਾਮ ਨਰਿੰਦਰਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਸੁਰਤੋ ਬੈ ਮਨ ਬੁੱਧ ਮੰਨੇ ਸਗਲ ਭਵਨ ਕੇ ਸ਼ੁੱਧ ਮੰਨਾ ਮੈਂ ਟੋਟਾ ਨਾ ਖਾਏ ਮੰਨੇ ਜਮ ਕੈ ਸਾਥ ਨਜਾਈ ਐਸਾ ਨਾਮ ਨਰਿੰਦਰਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨੇ ਮਾਰਗ ਟਾਕ ਨ ਪਾਏ ਮਨਿ ਪਖਿਓ ਪ੍ਰਗਟ ਜਾਏ ਮਨੈ ਮਗਨਾ ਚੱਲੈ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਨਰੰਧਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਪਾਵੇ ਮੁਖ ਦਵਾਰ ਮਨੈ ਪਰਵਾਰਾ ਸਾਧਾਰ ਮਨੈ ਤਰੇ ਤਾਰੇ ਗੁਰ ਸਿੱਤ ਮਨੈ ਨਾਨਕ ਭਵੇ ਨਾ ਭਿੱਖ ऐसा नाम रंजन होए जेको मन जाने मन कोए पंच परवान पंच प्रधान पंचे पावे दरगे मान पंचे सोए दर राजा पंचा का गुरु एक ध्यान जेको कह करे विचार करते कह करन नहीं सुमार धौल धर्म दया का पूत्र ਸੰਤੋਖ ਥਾ ਪ੍ਰਖਿਆ ਜਨਸੂਤ ਜੇ ਕੋ ਗੁੱਝਾ ਹੋ ਵੈਸ ਤਿਆਰ ਢਵ ਲੈ ਉੱਪਰ ਕੇਤਾ ਭਾਰ ਧਰਤੀ ਹੋਰ ਪਰੈ ਹੁਰ ਹੁਰ ਜਿਸ ਤੇ ਭਾਰਤ ਲੈ ਕਵਨ ਜੋਰ ਜੀ ਜਾ ਤਰੰਗਾ ਕੇ ਨਾਅ ਸਭ ਨਾ ਲਿਖਿਆ ਬੜੀ ਕਲਾਮ ਇਹੋ ਲੇਖਾ ਲਿਖ ਜਾਣ ਕੋਏ ਲੇਖਾ ਲਿਖਿਆ ਕੀਤਾ ਹੋਏ ਇਤਾ ਤਾਨ ਸਵਾਲਿਓ ਰੂਪ ਕੀਤੀ ਦਾਤ ਜਾਣੈ ਕੌਣ ਕੂਤਮ ਇਤਾ ਬਸਾਓ ਇੱਕ ਕਵਾਓ ਜਿਸਤੇ ਹੋਏ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਰੀਕਾਰ ਤੂੰ ਸਦਾ ਸਲਾਮਤ ਨਰਨੰਤਕਾਰ ਅਸੰਖ ਜਪ ਅਸੰਖ ਭਾਵੋ ਅਸੰਖ ਪੂਜਾ ਅਸੰਖ ਤਪਤਾਓ ਅਸੰਖ ਗ੍ਰੰਥਮਕ ਵੇਦ ਪਾਠ ਅਸੰਖ ਜੋਗਮਨ ਰਹੇ ਉਹ ਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਵਤਾਰ ਅਸੰਖ ਸੂਰ ਮੋਹ ਭਗਤ ਸਾਰ ਅਸੰਖ ਮੋਨ ਲੈ ਬਲਾਏ ਤਾਰ ਕੁਦਰਤ ਕਵਨ ਕਾ ਵਿਚਾਰ ਵਾਰਨ ਜਾਵ ਏਕ ਵਾਰ जो तुद पावे साई परिकार तू सदा अशंख मूर्ख अंध को अशंख चोर राम खोर अशंख अमर कर जाहे जोर असंख गन बड हत्या माये असंख पापी पाप कर जाहे असंख कूड़ आर पूड़े फेराहे असंख मले छमरप खाहे ਅਸੰਖ ਨਿੰਦਕ ਸਰ ਕਰੇ ਪਾਰ ਨਾਨਕ ਨੀਚ ਕਹਿ ਵਿਚਾਰ ਵਾਰਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤੰਰੰਕਾਰ ਅਸੰਖ ਨਾਮ ਅਸੰਖ ਥਾਵ ਅਗੰਗ ਅਗੰਗ ਅਸੰਖ ਲੋ ਅਸੰਖ ਕਹੇ ਸਰ ਪਾਰ ਹੋਏ ਅਖਰੀ ਨਾਮ ਇਕ ਰਸਾਲਾ ਅਖਰੀ ਗਿਆਨ ਗੀਤ ਗੁੰਡਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਰਸਨ ਜੋਗ ਵਖਾੜ ਜਨ ਇਹ ਲਿਖੇ ਤੇ ਸਰਨਾਏ ਜੋ ਕਰਮਾਏ ਤੇ ਉਤੇ ਵਪਾਏ ਜਿਤਾ ਕੀਤਾ ਤਿਤਾ ਨਾਉ ਵਣ ਨਾਵੇ ਨਾਹੀ ਕੋ ਥਾਉ ਇਧਰ ਤੇ ਕਵਨ ਕਹਾ ਵਿਚਾਰ ਵਾਰਾਂ ਨ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਰੀਕਾਰ ਮੋ ਸਦਾ ਸਲਾਮ ਤਨ ਰੰਗਾਰ ਭਰੀਏ ਹੱਥ ਪੈਰ ਤਨ ਦੇਹ ਆਣੀ ਧੁੱਤ ਉਤਰ ਸੋਖੇ ਮੋਤ ਪਲਿੱਤੀ ਕੱਪੜ ਹੋਏ ਦੇ ਸਾਬੂਣ ਲਈਆ ਉਗਤੋਏ ਭਰੀਏ ਮਤ ਪਾਪਾਂ ਕੈ ਸੰਗ ਉਹ ਢੋਪੈ ਨਾਵੇ ਕੈ ਰੰਗ ਕੁੰਨੀ ਪਾਪੀ ਅਖਣ ਨਾਹੀ ਕਰ ਕਰ ਕਰਣਾ ਲਿਖ ਲੈ ਜਾਹ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮਿ ਆਵਹੁ ਜਾਹੁ ਤੀਰਥ ਤਪ ਤਿਆਦਤ ਦਾਨ ਜੇ ਕੋ ਪਾਵੈ ਤਿਨ ਕਾ ਮਾਨ ਹੁਣਿਆ ਮੰਨਿਆ ਮਨ ਕੀਤਾ ਭਾਵ ਅੰਤਰਗਤ ਤੀਰਥ ਮਲ ਨਾਉ ਸਭ ਗੁਣ ਤੇਰੇ ਮੈਂ ਨਾਹੀ ਕੋਇ ਵਿਣ ਗੁਣ ਕੀਤੇ ਭਗਤ ਨ ਹੋਇ ਸੁਆਸਤ ਆਤ ਬਾਣੇ ਬਰਮਾਉ ਹਤ ਸੁਹਾਣ ਸਦਾ ਮਨ ਜਾਉ ਗਾਵਣ ਸੋ ਵੇਲਾ ਵਕਤ ਕਵਣ ਕਵਣ ਥਤ ਕਵਣ ਵਾਰ ਕਵਣ ਸਿਰਤੀ ਮਾ ਕਵਣ ਜਿਤ ਹੋਆ ਆਕਾਰ ਵੇਲ ਨ ਪਈਆ ਪੰਡਤੀ ਜੇ ਹੋਬੈ ਲੇਖ ਪੁਰਾਨ ਵਕਤ ਨ ਪਾਇਓ ਕਾ ਦੀਆ ਜੇ ਲਿਖਣ ਲੇਖ ਪੁਰਾਨ ਹਿੱਤ ਵਾਰ ਨਾ ਜੋਗੀ ਜਾਣੈ ਰਤਮਾਉ ਨਾ ਕੋਈ ਜਾ ਕਰ ਤਸਰਠੀ ਕਉ ਸਾਜੇ ਅੱਪੇ ਜਾਣੈ ਸੋਈ ਕਿਵ ਘਰ ਆਖਾਂ ਕਿਵਸਾਲ ਆਈ ਕਿ ਆ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ דו ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਏ ਇੱਤਾ ਜਾ ਕਾ ਹੋਵੈ ਨਾਨਕ ਜਿ ਕੋ ਆਪਾ ਜਾਣੈ ਅੱਗੇ ਗਿਆ ਨਾ ਸੋ ਹੈ ਪਾਤਾਲਾਂ ਪਾਤਾਲ ਲਖ ਆਕਾਸਾਂ ਆਜਾਸ ਉੜਕ ਉੜਕ ਪਾਲ ਥਕੇ ਵੇਦ ਕਹਿ ਨਿਕਾਤਮ ਸਾਸਿ 18 ਕਹਿਨ ਕਤੇਬਾ ਅਸਲੋ ਇਕ ਧਾਤ ਲੇਖਾ ਹੋਏ ਤਨਖੀਐ ਲੇਖੇ ਹੋਏ ਰਣਾਸ ਨਾਨਕ ਵੱਡਾ ਯਕੀਐ ਆਪੇ ਜਾਣੈ ਆਪ ਸਾਲਾ ਹੀ ਸਾਲਾ ਇਤੀ ਸੁਰਤ ਨ ਪਈਆ ਨਦੀਆਂ ਅਤੈ ਆਹ ਅਬ ਇਸ ਮੰਦ ਨਾ ਜਾਣੀਐ ਮੰਦ ਸਾਹ ਸੁਲਤਾਨ ਗਰਹਾ ਸੇਤੀ ਮਾਲ ਧਨ ਈੜੀ ਤੁਲਨਾ ਹੋਬਨੀ ਜੇ ਤਸ ਮਨ ਹੋ ਨਾ ਵਿਸਰੇ ਅੰਤਨ ਸਿਭਤੀ ਕੈਣ ਨਯੰਤ ਅੰਤਨ ਕਰੁਣਾ ਦੇਣ ਨਯੰਤ ਅੰਤਨ ਵੇਖਣ ਸੋਣ ਨਯੰਤ ਅੰਤਨ ਜਾਪੈ ਕਿਆ ਮਨ ਮੰਤ ਅੰਤਨ ਜਾਪੈ ਕੀਤਾ ਆਕਾਰ ਅੰਤਨ ਜਾਪੈ ਪਾਰ ਆਵਾਰ ਅੰਤ ਕਰਨ ਕੀਤੇ ਬਿਲ ਲਾਹੇ ਤਾਕੇ ਯੰਤ ਨ ਪਾਏ ਜਾਏ ਇਹੋ ਅੰਤਨ ਜਾਣੈ ਕੋਏ ਬਹੁਤਾ ਕਹੀਏ ਬਹੁਤਾ ਹੋਏ ਵਟਾ ਸਾਹਿਬੀ ਉੱਚਾ ਥਾ ਉੱਚੇ ਉੱਪਰ ਉੱਚਾ ਨਾ ਏਵੜ ਉੱਚਾ ਹੋਵੇ ਕੋਏ ਇਸ ਉੱਚੇ ਕਾਹ ਜਾਣੈ ਸੋਏ ਜੇਵੜ ਆਪ ਜਾਣੈ ਆਪੇ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਗੱਡਾ ਦਾਤਾ ਤੇਰਾ ਨਾਮ ਆਈ ਇਤੇ ਮੰਗੇ ਜੋਦ ਅਪਾਰ ਇਤਿਆ ਗੰਤ ਨਹੀਂ ਵਿਚਾਰ ਇਤੇ ਕਬਤ ਬਹਿ ਬੇਕਾਰ ਇਤੇ ਲੈ ਲੈ ਮੁਕੁਰ ਪਾਈ ਇਤੇ ਮੂਰਖ ਖਾਈ ਖਾਏ ਇਤਿਆ ਦੂਖ ਭੂਖ ਸਦ ਮਾਰ ਏ ਪੇ ਦਾਤ ਤੇਰੀ ਦਾਤਾਰ ਮੰਦਕ ਲਾਸੀ ਪਾਣੇ ਹੋਏ ਹੋਰ ਆਕ ਨ ਸਕੈ ਕੋਇ ਜੇ ਕੋ ਖਾਏ ਕਿ ਅੱਖਣ ਪਾਏ ਉਹ ਜਾਣੈ ਜਿਤਿਆ ਮੋਹਿ ਖਾਏ ਆਪੇ ਜਾਣੈ ਆਪੇ ਦੇ ਆਖੇ ਸੇ ਪੇਕੇ ਹੀ ਕੇ ਜਿਸ ਨਾਮ ਬਖਸੇ ਸਿਰਫ ਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਗੁਣ ਅਮਲ ਵਾਪਾਰ ਅਮਲ ਵਾਪਾਰੀ ਅਮਲ ਪੰਡਾਰ ਅਮਲ ਆਵੇ ਅਮਨ ਲੈ ਜਾਏ ਅਮਨ ਪਾਏ ਅਮਨ ਲਾ ਸਮਾਏ અમર ધર્મ અમર દીવાણ અમર તુલ અમર પરવાણ અમર બખસીસ અમર નિશાન અમર કર્મ અમર પરમાન અમર ઓમ આખિયા ના જાય આખ આખ રે લે વલાય આખે વેદ પાઠ કુરાણ આખે પડે કરે વખિયાન આખે બરમે આખે ઇંદ આખે ગોપીતા ગોવિંદ આખે ઇસરી આખે સિદ્ધ ਆਖੇ ਕਹਿਤੇ ਕਿਤੇ ਬੁੱਧੰ ਆਖੇ ਦਾਨਵ ਆਖੇ ਦੇਵ ਆਖੇ ਸੁਰ ਨਰਮਨ ਜਨ ਸੇਵ ਕਿਤੇ ਆਖੇ ਅਕਣ ਪਾਹੀ ਕਿਤੇ ਕਹਿ ਕੈ ਉੱਠ ਉੱਠ ਜਾਏ ਇੱਤੇ ਕੀਤੇ ਹੋਰ ਕਰੇ ਤਾਕ ਨਸਕੇ ਕੀ ਕਹਿ ਜੇਵੜ ਪਾਵੈ ਤੇਵੜ ਹੋਏ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੈ ਬੋਲ ਵਿਗਾੜ ਤਾਂ ਲਿਖਿਆ ਸਰ ਗਾਵਾਰਾ ਗاوار ਉਦਰ ਕਿਹਾ ਸੋ ਕਰਕੇ ਹਾ ਜਿਤ ਵੇ ਸਰ ਬਸਮਾਲੇ ਵਾਜੇ ਨਾਦ ਅਨੇਕ ਅਸੰਖਿਆ ਇਤੇ ਬਾਵਣ ਹਾਰੇ ਇਤੇ ਰਾਗ ਪ੍ਰੀਸੋ ਕੈ ਅਨ ਇਤੇ ਗਾਵਣ ਹਾਰੇ ਗਾਵੇ ਤੁਮਨੋਂ ਪਾਣ ਪਾਣੀ ਬੈਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਤਤ ਗੁਪਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਤਰ ਬਰਮਾ ਦੇਵੀ ਸੋ ਹਨਸਦਾ ਸਵਾਰੇ ਗਾਵੇ ਇੰਦੇ ਦਸਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵੇ ਸੱਦ ਸਮਾਧੀ ਅੰਦਰ ਗਾਵਨ ਸਾਦੇ ਵਿਚਾਰੇ ਗਾਵਨ ਜਤੀ ਸਤੇ ਸੰਤੋਖੀ ਗਾਵੇ ਬੀਰ ਕਰਾਰੇ ਗਾਵਨ ਪੰਡਕ ਪੜਨਰ ਕਿਸਰ ਜੁਗ-ਜੁਗ ਵੇਦਾਂ ਨਾਲੇ ਗਾਵੇ ਮੋਵਣੀਆਂ ਮਨ ਮੋਵਨੁਰਗਾ ਮਛ ਪਿਆਲੇ ਗਾਵਨ ਰਤਨੋ ਪਾਏ ਤੇਰੇ ਅੱਠ ਸੱਤ ਤੀ ਰਤਨਾਲੇ ਗਾਵੇ ਦੋਦ ਮਾਂ ਬਲਸੂਰਾ ਗਾਵੇ ਕਾਣੀ ਚਾਰੇ ਗਾਵੇ ਕੰਡ ਮੰਡਲ ਬਰ ਭੰਡਾ ਕਰ ਕਰ ਰੱਖੇ ਧਾਰੇ ਸਹੀ ਤੁਦ ਨੂੰ ਗਾਵੇ ਜੋ ਤੁਦ ਭਾਵਨ ਰੱਤੇ ਤੇਰੇ ਭਗਤਰ ਸਾਲੇ ਹੋਰ ਕੀ ਤੇਗਾ ਵਨ ਏ ਮੈਂ ਚਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤ ਸਾਹਿਬ ਸਾਚਾ ਸਤ ਨਾਈ ਹੈ ਪੀ ਹੋਸੀ ਜਾਏ ਨ ਜਾਸੀ ਰਤਨਾ ਜਨ ਰਚਾਈ ਰੰਗੀ ਰੰਗੀ ਭਾਂਤੀ ਕਰ ਕਰ ਜਨ ਸੀ ਮਾਇਆ ਜਨ ਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ ਦੂਤ ਸੁਭਾਵੈ ਸੋਈ ਕਰਸੀ ਹੁਕਮਨ ਕਰਨਾ ਜਾਈ ਉਪਾਤ ਸਾਹੁ ਸਾਹਾ ਪਾਤੋ ਸਾਹਿਬ ਨਾਨਕ ਰਹਿਣ ਰਜ਼ਾਈ ਮੁੰਦਾ ਸੰਤੋਖ ਸਰਮਪਤ ਝੋਲੀ ਧਿਆਨ ਕੀ ਕਰੇ ਬਿਪੂਤ ਕੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਏ ਪੰਥੀ ਸਗਲ ਜਮਾਤੀ ਮਨ ਜੀਤਾ ਜਗ ਜੀਤ ਆਦੇਸ ਤਸਯਾ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਭੁਗਤ ਗਿਆਨ ਦਾ ਭੰਡਾਰਣਾ ਘਟ ਘਟ ਵਜੇ ਆਨਾਦ ਆਪਨਾਥ ਨਾਥੀ ਸਭ ਜਾਪੀ ਅਰੇ ਦਸਤ ਅਬਰਾ ਸਾਧ ਸੰਯੋਗ ਵਿਜੋਗ ਦੁਇਕਾਰ ਚਲਾਵੇਂ ਲੇਖੇ ਆਵੇ ਭਾਗ ਆਦੇਸ ਤਸਤੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸ ਇੱਕ ਕਾਮ ਆਏ ਜਗਤ ਤੇ ਆਏ ਤਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇੱਕ ਲਾਏ ਦੀਵਾਨ ਜਿਬ ਤਸ ਭਾਵੈ ਤਵੇ ਚਲਾਵੈ ਜਬ ਹੋਵੇ ਫਰਮਾਨ ਉਹ ਵੇਖੈ ਉਹਨਾਂ ਨਦਰ ਨਿਆਬ ਐ ਬਹੁਤਾ ਇਹੋ ਵੇਡਾਨ ਆਦੇਸ਼ ਦਸਤੈ ਆਦੇਸ਼ ਆਦ ਅਨੀਰ ਅਨਾਦ ਅਨਾਹਤ ਜਿਗੁ ਜਗ ਇੱਕ ਵੇਸ ਆਸਨ ਲੋਏ ਲੋਏ ਪੰਡਾਰ ਜੋ ਕਿ ਚਪਾਇਆ ਸੋ ਇੱਕ ਆਵਾਰ ਕਰ ਕਰ ਵੇਖੈ ਸਰ ਜਨਹਾਰ ਨਾਨਕ ਸੱਚੇ ਕੀ ਸਾਥੀਕਾਰ ਆਦੇਸ ਤੇ ਸਹ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕ ਵੇਸ ਇਕ ਦੋ ਜੀਵਾਂ ਲਖ ਹੋਏ ਲਖ ਹੋਵੇ ਲਖ ਵੀਸ ਲਖ ਲਖ ਗੇੜਾਇਆ ਕੀ ਹੈ ਏਕ ਨਾਮ ਜਗਦੀਸ਼ ਏ ਤਰਾਇਪਤ ਪਵੜੀਆਂ ਨੜਿਆ ਹੋਏ 21 ਹੁਣ ਗੱਲਾਂ ਆ ਆ ਸਕੀ ਇਟਾਇ ਆਈ ਰੀਸ ਨਾਨਕ ਨਦਰੀ ਪਾਈ ਐ ਕੁੜੀ ਕੁੜੇ 30 ਆਖਣ ਜੋਰ ਚ ਪੈ ਨਾ ਜੋਰ ਜੋਰ ਨਾ ਮੰਗਣ ਦੇਣਾ ਨਾ ਜੋਰ ਜੋਰ ਨਾ ਰਾਜ ਮਾਰ ਮਨਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛੁੱਟੈ ਸੰਸਾਰ ਜਿਸ ਸਾਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚਨ ਕੋਇ ਰਾਤੇ ਰੁੱਤੇ ਥਿੱਤੇ ਵਾਰ ਪਵਨ ਪਾਣੀ ਅਗਨੀ ਪਾਤਾਲ ਤੇਸ ਵਿੱਚ ਧਰਤੀ ਥਾ ਪਰ ਕੀ ਧਰਮਸਾਰ ਤੇਸ ਵਿੱਚ ਜੇ ਜੁਗਤ ਕੇ ਰੰਗ ਤਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਰ ਸਥੈ ਸੋਹਣ ਪਤ ਪਰਵਾਨ ਨਦਰੀ ਕਰਮ ਪਵੈ ਨਿਸ਼ਾਨ ਕੱਜ ਬਕਾਈ ਉਥੈ ਪਾਇ ਨਾਨਕ ਗਇਆ ਜਪੈ ਜਾਇ ਧਰਮਖੰਡ ਕਾ ਇਹੋ ਧਰਮ ਗਿਆਨਖੰਡ ਕਾ ਆਖੋ ਕਰਮ ਇਤੇ ਪਵਨ ਪਾਣਿ ਵੈ ਸੰਤਰ ਇਤੇ ਕਾਨ ਮੈਸ ਇਤੇ ਬਰਮੇ ਘਾੜਤ ਘੜਿਐ ਰੂਪ ਰੰਗ ਕੇ ਵੈਸਮ ਤੇਤਿਆ ਕਰਮ ਭੂਮੀ ਮੇਰ ਕੀ ਦੇ ਕੇਤੇ ਧੂਪ ਦੇਸ ਕਿਤੇ ਇੰਦ ਚੰਦ ਸੂਰ ਕੀਤੇ ਕਿਤੇ ਮੰਡਲ ਦੇਸ ਇਤੇ ਸੱਧ ਬੁੱਧ ਆਨਾਤ ਕੀਤੇ ਇਤੇ ਦੇਵੀ ਵੇਸਮ ਇਤੇ ਦੇਵਦਾਨ ਬਮਨ ਕੀਤੇ ਇਤੇ ਰਤਨ ਸਮੰਦ ਇਤਿਆ ਖਾਣੀ ਕੀਤੀ ਆਬਾਣੀ ਇਤੇ ਪਾਤ ਨਿਰੰਦ ਇਤਿਆ ਸੁਰਤੀ ਸੇਵਕ ਕੀਤੇ ਤੇ ਨਾਨਕ ਅੰਤ ਨਯੰਤ ਗਿਆਨ ਖੰਡ ਮੈਂ ਗਿਆਨ ਪਰਚੰਡ ਦਿੱਥਾ ਨਾਦ ਬਿਨੋਦ ਕੋਡ ਆਨੰਦ ਕਰਮਖੰਡ ਕੀ ਬਾਣੀ ਰੂਪ ਦਿੱਥਾ ਘੜੀਏ ਬਹੁਤ ਅਨੂਪ ਤਾਂ ਕਿ ਅਗਲਾ ਕਥੀਆਂ ਨਾ ਜਾਏ ਜੇ ਕੋ ਕੈ ਪਿੱਛਾ ਪਛਤਾਏ ਦਿੱਥਾ ਘੜੀਏ ਸੁਰਤ ਮਤ ਮਨ ਬੁੱਧ ਦਿੱਥਾ ਘੜੀਏ ਸੁਰਾ ਸਿੱਧਾ ਕੀ ਸੁਦਮ ਕਰਮਕੰਡ ਕੀ ਬਾਣੀ ਜੋਰ ਦਿੱਥਾ ਹੋਰ ਨ ਕੋਈ ਹੋਰ ਦਿੱਥਾ ਜੋਦ ਮਹਾਵਰ ਸੂਰ ਨਾ ਮਹਾਰਾਮ ਰਹਾ ਪਰਪੁਰ ਦਿੱਥੈ ਸੀਤੋ ਸੀਤਾ ਮਹਿਮਾ ਮਾਏ ਤਾਂਕੇ ਰੂਪਨ ਕਥਨੇ ਜਾਏ ਨਾ ਉਹ ਮਰਹਿਨ ਠਾਗੇ ਜਾਏ ਜਿਨ ਕੈ ਰਾਮ ਬਸੈ ਮਨ ਮਾਏ ਦਿੱਥੈ ਭਗਤ ਬਸੇ ਇਕ ਲੋਗ ਕਰੇ ਆਨੰਦ ਸੁਚਾ ਮਨ ਸੋਏ ਸੱਚ ਕੰਡ ਬਸੈ ਨਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਦਿੱਥੈ ਖੰਡ ਮੰਡਲ ਬਰ ਭੰਡ ਜੇ ਕੋ ਕਥਾ ਤਾਂ ਅੰਤ ਨੰਤ ਤਿਥਾ ਲੋ ਲੋ ਆਕਾਰ ਜਿਮ ਜਿਬ ਹੁਕਮ ਤੇ ਵੇ ਤੇ ਵਕਾਰ ਵੇਖੈ ਵਿਖਸੈ ਕਰ ਵਿਚਾਰ ਨਾਨਕ ਕਤਨਾ ਕਰੜਾ ਸਾਰ ਜਤ ਪਹਾਰਾ ਧੀਰਜ ਸੁਨਿਆਰ ਆਹਰਣ ਮਤ ਵੇਦ ਆਥਿਆਰ ਭਾਉ ਕਲਾ ਅਗਨ ਤਪਤਾਉ ਭਾਂਡਾ ਪਾਉ ਅੰਮ੍ਰਿਤ ਤਟਡਾਲ ਘੜੀਏ ਸ਼ਬਦ ਸੱਚੀ ਟਗਸਾਰ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰਿ ਨਦਰ ਨਿਹਾਲ ਸਲੋਕ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦਿਵਸ ਰਾਤ ਦੁਇ ਦਾਈ ਦਾਇਆ ਤੇ ਲੈ ਸਗਲ ਜਗਤਮ ਕੰਗਿਆਈਆਂ ਬੁਰਿਆਈਆਂ ਵਾਚੈ ਧਰਮ ਦੂਰ ਕਰਮੀ ਆਪੋ ਆਪਣੀ ਏਨੇੜੇ ਕੇ ਦੂਰ ਜਿੰਨੀ ਨਾਮ ਧਿਆਇਆ ਗਏ ਸੰਕਤ ਕਾਲ ਨਾਨਕ ਤੇ ਮੁਖ ਉਜਲੇ ਇਤਿ ਛੁਟੀ ਨਾਲ ਜਿੰਨੀ ਨਾਮ ਧਿਆਇਆ ਗਏ ਸੰਕਤ ਕਾਲ ਨਾਨਕ ਤੇ ਮੁਖ ਉਜਲੇ ਇਤੇ ਛੁੱਟੇ ਨਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ